ਮੇਰਾ ਨਾਮ ਹਰਜਾਪ ਸਿੰਘ ਮੱਖਣਾ ਜੀ ਹਾਂ ਜੀ ਜੀ ਭਾਜੀ ਇਹ ਜਿਹੜਾ ਵਾਕ ਦਾ ਹੋਇਆ ਜਿਹੜਾ ਬੂਟਿਆਂ ਨਾਲ ਕੀ ਮਸਲਾ ਇਹ ਸਾਰਾ ਇਹ ਮਸਲਾ ਇਹ ਹੋਇਆ ਜੀ ਵੀ ਅਸੀਂ ਨਾ ਕਾਫੀ ਅਰਸੇ ਤੋਂ ਇਹ ਜ਼ਮੀਨ ਠੇਕੇ ਤੇ ਲਈ ਹੋਈ ਆ ਸਰਦਾਰ ਜੱਸਾ ਸਿੰਘ ਜੀ ਸੁਰਗਵਾਸੀ ਜ਼ਿਹਦਾਰ ਜੀ ਉਹਨਾਂ ਨੇ ਤਾਂ ਮੈਂ ਇਹ ਜ਼ਮੀਨ ਅਸੀਂ ਅਤੋਵਾਲ ਦੇ ਐਨ ਆਰ ਆਈ ਵੀਰ ਹੈਗੇ ਨੇ ਉਹਨਾਂ ਤੋਂ ਜ਼ਮੀਨ ਲਈ ਸੀ ਇਹ ਤੇ ਤਕਰੀਬਨ ਅਸੀਂ 10-12 ਸਾਲ ਤੋਂ ਇਹ ਜ਼ਮੀਨ ਬਾਹਰ ਹੈ ਹਾਂ ਅਸੀਂ ਪਹਿਲਾਂ ਇਹਦੇ ਵਿੱਚ ਪਪੂਲਰ ਲਾਏ ਸੀ ਪਪੂਲਰ ਵੀ ਅਸੀਂ ਵਾਢ ਲਏ। ਉਤੋਂ ਬਾਅਦ ਸਰਦਾਰ ਜੱਸਾ ਸਿੰਘ ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦੇ ਬੇਟੇ ਨੇ ਇਹਦੇ ਵਿੱਚ ਜਿਹੜੇ ਹੈਗੇ ਆ ਉਹ ਸਫੈਦੇ ਦੇ ਬੂਟੇ ਲਾਏ ਆ ਪਿਛਲੇ ਸਾਲ। ਇਹਦੇ ਵਿੱਚ ਨਾ ਛੇ ਲੈਂਨਾ ਅੱਜ ਤੋਂ 20 ਦਿਨ ਪਹਿਲਾਂ ਵਾਢ ਦਿੱਤੀਆਂ ਤੇ ਅਸੀਂ ਪ੍ਰਸ਼ਾਸਨ ਦੇ ਕੋਲ ਜਾ ਕੇ ਐਸ ਐਚਓ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਵੀ ਸਾਡੇ ਜਿਹੜੀਆਂ ਛੇ ਪਾਲਾ ਆ ਉਹ ਵਾਢ ਦਿੱਤੀਆਂ ਗਈਆਂ ਤੇ ਅਸੀਂ ਉੱਥੇ ਲਿਖਤੀ ਲਿਖਤੀ ਤੌਰ ਤੇ ਅਸੀਂ ਉੱਥੇ ਦਰਖਾਸਤ ਵੀ ਦੇ ਕੇ ਆਏ ਆ ਉਦੋਂ ਬਾਅਦ ਅਸੀਂ ਮਤਲਬ ਅਸੀਂ ਕਿਹਾ ਚਲੋ ਕਈ ਵਾਰੀ ਕੋਈ ਅਨਸਖਾਮੀ ਘਟਨਾ ਹੋ ਜਾਂਦੀ ਆ ਆਪਾਂ ਆਦੇ ਤੇ ਐਡਾ ਵੱਡਾ ਗੌਰ ਨਹੀਂ ਕੀਤਾ ਤੇ ਪੁਲਿਸ ਮੌਕਾ ਦੇਖ ਕੇ ਗਈ ਉਤੋਂ ਬਾਅਦ ਕੀ ਹੋਇਆ ਵੀ ਹੁਣ ਹੱਲੇ ਅੱਜ 15 ਤੋਂ 20 ਦਿਨ ਹੋਏ ਆ ਤੇ ਛੇ ਲੈਣਾ ਪਹਿਲਾਂ ਵੱਡੀਆਂ ਤੇ ਛੇ ਲੈਣਾ ਅੱਜ ਦੀ ਜਿਹੜੀ ਰਾਤ ਵਾ ਇਹਨੂੰ ਇਹ ਵਾਕਿਆ ਹੋਇਆ ਇਹਦੇ ਵਿੱਚ ਜਿਹੜੇ ਉਹ ਲੋਕ ਵੱਢਣ ਵਾਲੇ ਆਏ ਆ ਉਹਨਾਂ ਨੇ ਗੜਾਸੇ ਵੀ ਤੁਸੀਂ ਦੇਖੇ ਆ ਵਿੱਚ ਮੀਡੀਏ ਨੇ ਉਹ ਟੰਗੇ ਹੋਏ ਆ ਤੇ ਬੈਠ ਕੇ ਸ਼ਰਾਬ ਤੇ ਵੀਰਾਂ ਉਹਨਾਂ ਨੇ ਵਿੱਚ ਪੀਤੀਆਂ ਤੇ ਮਤਲਬ ਉਹ ਇਦਾਂ ਲੱਗਦਾ ਹੈ ਵੀ ਜਿੱਦਾਂ ਬਹੁਤ ਜ਼ਿਆਦਾ ਸਾਡੇ ਨਾਲ ਕਿਸੇ ਦੀ ਕੋਈ ਵੈਰ ਵਿਰੋਧ ਹੋਵੇ ਤੇ ਪਤਾ ਨਹੀਂ ਇਹ ਸਾਨੂੰ ਤਾਂ ਕਿਉਂ ਮਤਲਬ ਸਮਝ ਨਹੀਂ ਆਉਂਦੀ ਵੀ ਸਾਡਾ ਤਾਂ ਕਿਸੇ ਨਾਲ ਵੀ ਕੋਈ ਵੈਰ ਨਹੀਂ ਕੋਈ ਵਿਰੋਧ ਨਹੀਂ ਕੋਈ ਅਸੀਂ ਕਿਸੇ ਦੇ ਨਾਲ ਅਸੀਂ ਆਲੇ ਦੁਆਲੇ ਬੰਨਿਆਂ ਤੇ ਜਗ੍ਹਾ ਵੀ ਜਿਹੜੀ ਆ ਉਹ 12-12 ਫੁੱਟ ਛੱਡ ਕੇ ਬੂਟੇ ਲਾਏ ਆ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਅੱਛਾ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਸਾਡਾ ਤਕਰੀਬਨ 2 ਸਵਾ 2 ਕਿੱਲੇ ਦਾ ਜਿਹੜਾ ਬਾਹਣ ਆ ਉਹਦੇ ਵਿੱਚ ਇਹ ਬੂਟੇ ਜਿਹੜੇ ਐਨ ਖਤਮ ਕਰ ਦਿੱਤੇ ਆ ਤਕਰੀਬਨ ਟੋਟਲ ਸਾਡੇ ਕੋਲ 10 ਕਿੱਲੇ ਦੇ ਵਿੱਚ ਲੱਗਾ ਸੀ ਸਫੈਦਾ ਸਾਡਾ ਲੱਖਾਂ ਰੁਪਈਆ ਦਾ ਇਹ ਨੁਕਸਾਨ ਹੋਇਆ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇੱਥੇ ਖੋਜੀ ਕੁੱਤੇ ਲਿਆ ਕੇ ਜਾਂ ਕਿਸੇ ਹੋਰ ਟੈਕਨੀਕਲ ਢੰਗ ਦੇ ਨਾਲ ਇਹ ਜਿਹੜੇ ਚੋਰਵਾ ਜਾਂ ਜਿਹੜੇ ਇਹ ਡਾਕੂ ਧਾੜਵੀਆਂ ਨੇ ਆ ਕੇ ਸਾਡੇ ਬੂਟੇ ਵੱਢੇ ਆ ਉਨਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਸਾਡੀ ਇਹ ਪ੍ਰਸ਼ਾਸਨ ਤੋਂ ਪੂਰ ਜੋਰ ਮੰਗਵਾ ਕਿਉਂਕਿ ਇਹ ਮੁੰਡਾ ਐਨ ਆਰ ਆਈ ਆ ਇਹ ਇੱਥੇ ਆ ਕੇ ਇਹਨੇ ਆਪਣਾ ਨਵਾਂ ਕੰਮ ਆਪਣੇ ਪਿਤਾ ਜੀ ਦੀ ਡੈਥ ਤੋਂ ਬਾਅਦ ਇਹਨੇ ਆਪਣਾ ਕੰਮ ਸ਼ੁਰੂ ਕੀਤਾ ਮਤਲਬ ਤਾਂ ਜੋ ਕਿ ਮੈਂ ਇੰਡੀਆ 'ਚ ਹੀ ਰਹਿ ਸਕਾਂ ਜਾਂ ਤਾਂ ਇਹਨੂੰ ਇੱਥੋਂ ਨਿਠਾਉਣ ਦੀ ਕੋਸ਼ਿਸ਼ ਕਰ ਰਹੇ ਆ ਇਹ ਵੀ ਇੱਥੋਂ ਚਲੇ ਜਾਵੇ ਤਾ ਜੋ ਕਿ ਅਸੀਂ ਇਹ ਜਿਹੜਾ ਬਾਕੀ ਬਾਂਹ ਉਹ ਵੀ ਸਾਰਾ ਅਸੀਂ ਆਪ ਹੀ ਕਰ ਕਬਜੇ ਹੇਠ ਲੈ ਲਈਏ ਜਾਂ ਡਰ ਕੇ ਚਲੇ ਜਾਵੇ ਮੈਨੂੰ ਤਾਂ ਐਂ ਜੱਪਦਾ ਆ ਇਹ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਇਸ ਗੱਲ ਦੀ ਕਿ ਸਰਦਾਰ ਜੱਸਾ ਸਿੰਘ ਜੀ ਦਾ ਬੇਟਾ ਸਰਦਾਰ ਹਰਜੋਤ ਸਿੰਘ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਤੁਹਾਡਾ ਨਾਮ ਕੀ ਹੈ ਜੀ ਤੇਰਾ ਨਾਮ ਜੱਸਾ ਜੀ ਕਿਹੜਾ ਪਿੰਡ ਹੈ ਆਪਣਾ ਪਤੋਵਾਲ ਜੀ ਠੀਕ ਹੈ ਭਾਈ ਇਹ ਜ਼ਮੀਨ ਤੁਹਾਡੀ ਹੈ ਨਾ ਹਾਂਜੀ ਹਾਂਜੀ ਠੀਕ ਹੈ ਜੀ ਇਹ ਕੀ ਗੱਲ ਬਤਾਓ ਜੀ ਇਹ ਬਾਜੀ ਆਪਣੇ ਇਹਨਾਂ ਨੂੰ ਆਪਣੇ ਭਰਾ ਹੀ ਆ ਇਹ ਠੇਕੇ ਤੇ ਆਪਣੀ ਜ਼ਮੀਨ ਬੋਂਦੇ ਕਾਫੀ ਟਾਈਮ ਤੋਂ ਇਹ ਕਿੰਨੇ ਹੋ ਗਏ ਬਈ ਜ਼ਮੀਨ ਬੋਂਦੇ ਨੇ ਲਗਭਗ 12-13 ਸਾਲ ਤੋਂ ਉੱਪਰ ਹੀ ਹੋ ਗਈ ਆ ਠੀਕ ਹੈ ਜੀ ਇਹ ਬੋਂਦੇ ਆ ਪਹਿਲਾਂ ਵੀ ਇਹਨਾਂ ਨੇ ਬੂਟੇ ਲਾਏ ਸੀ ਪਪੂਲਰ ਉਹ ਇਹਨਾਂ ਨੇ ਵੱਢ ਲਈ ਸੀਗੇ ਹੁਣ ਇਹਨਾਂ ਨੇ ਫੇਰ ਸਪੈਦੇ ਲਾਏ ਆ ਹੁਣ ਪਤਾ ਨਹੀਂ ਪ੍ਰਭ ਜਾਣਦਾ ਵੀ ਕਿਹੜੀ ਗੱਲ ਤੋਂ ਕਿਸੇ ਨੂੰ ਕੀ ਇਹਨਾਂ ਨਾਲ ਖਾਰ ਆ ਹੁਣ ਇਹਨਾਂ ਦੇ ਫੇਰ ਤੋਂ ਬੂਟੇ ਕਿਸੇ ਨੂੰ ਉਦਾਂ ਹੀ ਵੱਢਤੇ ਨਾ ਤੇ ਹਾਰ ਵੀ ਬਰਾਮਤ ਹੋਏ ਆ ਭਾਜੀ ਕੀ ਨਾਮ ਆਪਣਾ ਮੇਰਾ ਨਾਮ ਭਾਜੀ ਹਰਜੋਤ ਸਿੰਘ ਜੱਜਾ ਹੈ ਜੀ ਤੇ ਕਿਹੜਾ ਪਿੰਡ ਆਪਣਾ ਮੇਰਾ ਪਿੰਡ ਬਨਾਈਆਂ ਖੁਰਦ ਠੀਕ ਹੈ ਜੀ ਭਾਜੀ ਜੀ ਤੁਹਾਡੀ ਜ਼ਮੀਨ 'ਚ ਬੂਟੇ ਨਾ ਹੋਇਆ ਕੀ ਵਾਰ ਦਾ ਕਹੀ ਇਹ ਭਾਜੀ ਪਹਿਲਾਂ ਵੀ ਤਕਰੀਬਨ 12 ਅਪ੍ਰੈਲ ਨੂੰ 300 ਕਬੂਟਾ 400 ਬੂਟਾ ਵੱਢਿਆ ਗਿਆ ਤਕਰੀਬਨ ਲਗਭਗ 500 ਦੇ ਲਾਗੇ ਛਾਗੇ ਸੀਗਾ ਤੇ ਹੁਣ ਉਸ ਤੋਂ ਬਾਅਦ ਅੱਜ ਫੇ 12 ਤਰੀਕ ਤੋਂ ਬਾਅਦ ਅੱਜ ਜਿਹੜੀ ਰਾਤ ਬੀਤੀ ਆ ਉਹਦੇ ਵਿੱਚ ਵੀ 5-6 ਲਾਈਨਾਂ ਵੱਢ ਦਿੱਤੀਆਂ ਗਈਆਂ ਪਰ ਇਹ ਥੋੜਾ ਜਿਹਾ ਚੈਲੰਜ ਕਰਕੇ ਜਾ ਰਹੇ ਆ ਬੰਦੇ ਇਹ ਤਾਂ ਥੋੜੀ ਜਿਹੀ ਅਸੀਂ ਪ੍ਰਸ਼ਾਸਨ ਦੇ ਅਸੀਂ ਮੰਗ ਕਰਦੇ ਆਂ ਕਿ ਟੋਟਲ ਲਾਇਆ ਭਾਈ ਆਪਣਾ ਇਹ ਟੋਟਲ ਆਪਣਾ ਬੂਟਾ ਹੋਣਾ ਭਾਜੀ 7000 ਦੇ ਲੱਗ ਛਾਕੇ ਬੂਟਾ ਆ ਹੁਣ ਕਿੰਨਾ ਵੱਡ ਹੋ ਚੁੱਕਾ ਵਾ ਵੱਡ तकरीबन 1300 ਤੋਂ ਉੱਤੇ ਵੱਡ ਹੋ ਚੁੱਕਾ ਜੀ ਇਹ ਜਮੀਨ ਭਾਜੀ ਕਿਹੜੇ ਪਿੰਡ ਪੈਂਦੀ ਭਾਜੀ ਇਹ ਭਾਜੀ ਪਿੰਡ ਹਰਮੋਇਆ ਜੇ ਪੈਂਦੀ ਆ ਤੱਜਵਾਲ ਦਾ ਤੇ ਹਰਮੋਇਆ ਦਾ ਬਸੀਮੇ ਚ ਤੱਜਵਾਲ ਦੇ ਹਰਮੋਇਆ ਦੇ ਬਸੀਮੇ ਚ ਪੈਂਦੀ ਆ ਹਾਂ ਜੀ ਸਰ ਜੀ ਜਿਹੜਾ ਮਾਮਲਾ ਹੋਇਆ ਸੀ ਬੂਟਿਆਂ ਦਾ ਇਹਦੇ ਬਾਰੇ ਇੱਕ ਤਲਾਹ ਮਿਲੀ ਆ ਸਾਨੂੰ ਅੱਜ ਕਿ ਸਾਡੇ ਇੱਕ ਦਰਖਤ ਕਿਸੇ ਨੇ ਆਪ ਫਾਇਦੇ ਦੇ ਦਰਖਤਾ ਟੋਟੇ ਲਾਇਓ ਸੀਗੇ ਕਿਸੇ ਨੇ ਕਟੇ ਆ ਮੋਕੇ ਤੇ 부ਜੇ ਆ ਪੈਰਾ ਦੇ ਨਿਸ਼ਾਨ ਤਾਂ ਲੱਗੇ ਆ ਉਹ ਵੀ ਚਲੋ ਦੇਖ ਲੈ ਆਪਾਂ ਫੋਟੋ ਲੈ ਲਈ ਆ ਔਰ ਇੱਥੋਂ ਬੋਤਲਾ ਸ਼ਰਾਬ ਦੀ ਆ ਔਰ ਕੈਨ ਸ਼ਰਾਬ ਦੇ ਮਿਲੇ ਆ ਉਹ ਫਿੰਗਰਪ੍ਰਿੰਟ ਲਈ ਭੇਜੇ ਆ ਭਿਜਾਂਗੇ ਜੋ ਬੰਦੀਕਾਰ ਵੀ ਉਹ ਕਰਦਾਂਗੇ ਅੱਗੇ